ਢਿੱਲੋਂ ਸਾਹਿਬ, Khanauri Border ਦੇ ਉੱਤੇ ਜਿੱਥੇ Jagjit Singh Dallewal ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਦਾ ਇਕਵੰਜਵਾਂ ਦਿਨ ਹੈ ਤੇ ਉਹਨਾਂ ਦੇ ਨਾਲ ਅੱਜ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਦੇ ਉੱਤੇ ਬੈਠ ਗਏ ਨੇ ਤੇ ਉੱਥੇ ਥੋੜਾ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹਰਿਆਣਾ ਦੇ ਪੁਲਿਸ ਨੇ ਉਹ ਬੈਰੀਕੇਡਿੰਗ ਟੱਪ ਕੇ ਇੱਧਰ ਆ ਗਈ ਹੈ ਤੇ ਕਿਸਾਨਾਂ ਨੂੰ ਕਹਿ ਰਹੀ ਹੈ ਤੁਸੀਂ ਬਾਰਡਰ ਤੋਂ ਪਿੱਛੇ ਹੋ ਕੇ ਜਾ ਕੇ ਖੜ ਜਾਓ ਜੀ।
ਇਹ ਅੰਦੋਲਨ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਪਿਛਲੇ ਸਾਲ ਇਹ ਤੇਰਾਂ ਫਰਵਰੀ ਨੂੰ ਸ਼ੁਰੂ ਹੋ ਗਿਆ ਸੀ, ਹੁਣ ਇਹ ਗਿਆਰਾਂ ਮਹੀਨਿਆਂ ਤੋਂ ਟੱਪ ਚੁੱਕਿਆ। ਅਗਲੇ ਮਹੀਨੇ ਇਹਦੇ ਇੱਕ ਸਾਲ ਪੂਰਾ ਹੋ ਜਾਣਾ। ਮੇਰਾ ਖਿਆਲ ਜਿਹੜੀ ਜਗ੍ਹਾ ਦੇ ਉੱਤੇ ਇਹ ਬੈਠੇ ਨੇ, ਮੈਨੂੰ ਉਹਦਾ ਪੂਰਾ ਨਹੀਂ ਪਤਾ ਕਿ ਉਹ ਹਰਿਆਣੇ 'ਚ ਪੈਂਦੀ ਹੈ ਜਾਂ ਇੱਧਰ ਹੈ। ਇਹ ਹਰਿਆਣਾ ਪੁਲਿਸ ਨੂੰ ਟੱਪ ਕੇ ਇੱਧਰ ਆ ਗਈ, ਤੁਸੀਂ ਪਿੱਛੇ ਹੋ ਕੇ ਬਹਿ ਜਾਓ। ਜਦੋਂ ਸ਼ੁਭਕਰਨ ਦੀ ਮੌਤ ਹੋਈ ਸੀ ਤੁਹਾਡੀ ਗੋਲੀ ਦੇ ਨਾਲ, ਉਹਦੇ ਲਈ ਜ਼ਿੰਮੇਵਾਰ ਕੌਣ ਸੀ? ਜਦੋਂ ਤੱਕ ਕੋਈ ਸਮਝੌਤਾ ਨਹੀਂ ਹੁੰਦਾ, ਇਹਨਾਂ ਨੂੰ ਵੀ ਚਾਹੀਦਾ ਕਿ Punjab ਦੀ ਹਦੂਦ ਅੰਦਰ ਆਪਣੀਆਂ ਕਾਰਵਾਈਆਂ ਰੱਖਣ।
ਉਗਰਾਹਾਂ ਸਾਹਿਬ ਦਾ ਕਹਿਣਾ ਕਿ ਟਰੈਕਟਰ ਮਾਰਚ ਅਸੀਂ ਜ਼ਰੂਰ ਕੱਢਾਂਗੇ ਛੱਬੀ ਜਨਵਰੀ ਵਾਲੇ ਦਿਨ, ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਅਸੀਂ ਟਰੈਕਟਰ ਮਾਰਚ ਕੱਢਾਂਗੇ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸਾਡੀ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਕੀਤੀ ਜਾਵੇਗੀ ਤੇ ਉਸ ਮੀਟਿੰਗ ਦੇ ਵਿੱਚ ਵੀ ਅਸੀਂ ਕਈ ਵੱਡੇ ਫੈਸਲੇ ਲੈ ਸਕਦੇ ਹਾਂ।
ਜਿਹੜਾ ਇਹ ਇੱਕ ਸੌ ਗਿਆਰਾਂ ਕਿਸਾਨ ਜਥੇਬੰਦੀਆਂ ਜਿਹੜੇ ਨਾ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਅੱਜ ਮਰਨ ਵਰਤ ਤੇ ਬੈਠੇ ਆ, ਇਹ ਜਿਹੜੀ ਦੋ ਮੋਰਚੇ ਲੱਗੇ ਹੋਏ ਨੇ, ਦੋ ਧਿਰਾਂ ਬੈਠੀਆਂ ਨੇ, ਇਹਨਾਂ ਦਾ ਆਪਣਾ ਮਾਮਲਾ, ਉਹਦਾ ਚ SKM ਦਾ ਕੋਈ ਭੂਮਿਕਾ ਨਹੀਂ ਹੈ। ਇਹ ਕਹਿੰਦੇ ਸਾਡੇ SKM ਦੀ ਮੀਟਿੰਗ ਹੈ ਜਿਹੜੀ ਉਹ ਬਾਈ ਤਰੀਕ ਨੂੰ ਹੋਵੇਗੀ। ਛੱਬੀ ਨੂੰ ਇਹਨਾਂ ਨੇ ਟਰੈਕਟਰ ਮਾਰਚ ਕੱਢਣਾ, ਉਹਦੇ ਵਿੱਚ ਸਾਰੀਆਂ ਵਿਉਂਤਬੰਦੀਆਂ ਕੀਤੀਆਂ ਜਾਣਗੀਆਂ। ਰੂਟ ਕੀ ਹੋਵੇਗਾ, ਟਰੈਕਟਰ ਮਾਰਚ ਕਿੱਧਰੋਂ ਕਿੱਧਰ ਨੂੰ ਜਾਵੇਗਾ, ਇਹਦਾ ਬਕਾਇਦਾ ਰੂਟ ਹੈ ਜਿਹੜਾ ਉਹ ਕਿਸਾਨਾਂ ਨੂੰ ਦੱਸਿਆ ਜਾਵੇਗਾ SKM ਵੱਲੋਂ।
ਚੱਕਾ ਜਾਮ ਵੀ ਕਰ ਦਿੱਤਾ ਗਿਆ ਸੀ, ਹਾਲਾਂਕਿ ਜਿਹੜੀ ਸਵਾਰੀਆਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਸੀ। ਤੇ ਅੱਜ ਉਹਨੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੁਲਾਕਾਤ ਹੋਈ ਹੈ, ਮੀਟਿੰਗ ਹੋਈ ਹੈ, ਬੜੇ ਵਧੀਆ ਢੰਗ ਦੇ ਨਾਲ ਹੋਈ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਿਹਾ ਜਾ ਰਿਹਾ ਸੀ ਇਹ ਮੀਟਿੰਗ ਹੋਏਗੀ, ਪਰ ਮੰਤਰੀ ਸਾਹਿਬ ਨੇ ਕਈ ਮੰਗਾਂ ਨੂੰ ਲੈ ਕੇ ਭਰੋਸਾ ਦਿੱਤਾ ਤੇ ਉਹ ਮੰਨੀਆਂ ਵੀ ਜਾਣਗੀਆਂ ਜੀ।
ਦੇਖੋ, ਇਹਨਾਂ ਦੀਆਂ ਕੁਝ ਮੰਗਾਂ ਨੇ ਜਿਹੜੀਆਂ ਤੇ ਲੈ ਕੇ ਇਹ ਇਹਨਾਂ ਨੇ ਪਿੱਛੇ ਦੋ ਦਿਨ ਦੀ ਹੜਤਾਲ ਕੀਤੀ ਸੀ, ਸੀ ਤਾਂ ਤਿੰਨ ਦਿਨ ਦੀ। ਉਦੋਂ ਪਹਿਲਾਂ ਸਰਕਾਰ ਵੱਲੋਂ ਭਰੋਸਾ ਹੋ ਗਿਆ ਸੀ ਕਿ ਅਸੀਂ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਦੇ ਹਾਂ, ਕਿ ਭਗਵੰਤ ਮਾਨ ਨੂੰ ਸ਼ਾਇਦ ਦਿੱਲੀ ਚੋਣਾਂ ਕਰਕੇ ਜਲਦੀ ਜਾਣਾ ਪੈ ਗਿਆ ਦਿੱਲੀ 'ਚ। ਉਹਨਾਂ ਨੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਨੂੰ ਅਪੁਆਇੰਟ ਕਰਤਾ ਕਿ ਤੁਸੀਂ ਇਹਨਾਂ ਨਾਲ ਗੱਲ ਕਰੋ, ਤੁਹਾਡਾ ਮਹਿਕਮਾ ਹੈ। ਜਿਹਦੇ ਵਿੱਚ ਪਤਾ ਲੱਗਿਆ ਕਿ ਇੱਕ ਤਾਂ ਇਹਨਾਂ ਦੀ ਜਿਹੜੀ ਤਨਖਾਹ ਆ, ਉਹ ਕਹਿੰਦੇ ਵੀ ਉਹਦਾ ਪੰਜ ਪਰਸੈਂਟ ਵਾਧੇ ਦਾ ਜਿਹੜਾ ਪੱਤਰ ਆ ਉਹ ਜਲਦੀ ਜਾਰੀ ਕਰ ਦਿੱਤਾ ਜਾਊਗਾ। ਸਭ ਤੋਂ ਵੱਡੀ ਮੰਗ ਇਹਨਾਂ ਦੀ ਇਹ ਸੀ।
ਤਾਂ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਅੱਜ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀਗਾ ਗੋਲੀ ਲੱਗਣ ਦੇ ਨਾਲ, ਅੱਜ ਉਹਨਾਂ ਦੇ ਘਰੇ ਪਹੁੰਚੇ ਨੇ। ਉਹਨਾਂ ਕਿਹਾ ਕਿ ਪਾਰਟੀ ਬਾਜੀ ਤੋਂ ਉੱਠ ਕੇ ਮੇਰੇ ਉਹਨਾਂ ਨਾਲ ਪਰਿਵਾਰਕ ਸੰਬੰਧ ਰਹੇ ਨੇ।
ਗੁਰਪ੍ਰੀਤ ਗੋਗੀ ਜਿੱਥੇ ਵੀ ਰਿਹਾ, ਉਹਨੇ ਵਾਕਈ ਤੌਰ ਦੇ ਉੱਤੇ ਲੋਕਾਂ ਦੇ ਨਾਲ ਚੰਗਾ ਮਿਲਵਰਤਨ, ਵਰਕਰਾਂ ਨੂੰ ਬਹੁਤ ਮਾਣ ਤਾਨ ਦੇਣਾ, ਖੁੱਲ੍ਹਾ ਸੁਭਾਅ, ਹਸਮੁਖ।
ਲੋਕ ਸਭਾ ਦੇ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਇਹ ਮੀਟਿੰਗ ਦੱਸੀ ਜਾ ਰਹੀ ਹੈ ਕਿ ਜਿਹੜੇ ਸਰਹੱਦੀ ਖੇਤਰਾਂ ਨੂੰ ਸੁਰੱਖਿਆ ਲੈ ਕੇ ਕੀਤੀ ਗਈ ਹੈ ਜੀ।
ਬਿਲਕੁਲ ਜੀ, ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਰਾਜਸਥਾਨ ਦੇ ਇੰਚਾਰਜ ਵੀ ਨੇ, ਸਾਬਕਾ ਉਪ ਮੁੱਖ ਮੰਤਰੀ ਵੀ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਢਿੱਲੋਂ ਸਾਹਿਬ, Khanauri Border ਦੇ ਉੱਤੇ ਜਿੱਥੇ Jagjit Singh Dallewal ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਦਾ ਇਕਵੰਜਵਾਂ ਦਿਨ ਹੈ ਤੇ ਉਹਨਾਂ ਦੇ ਨਾਲ ਅੱਜ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਦੇ ਉੱਤੇ ਬੈਠ ਗਏ ਨੇ ਤੇ ਉੱਥੇ ਥੋੜਾ ਮਾਹੌਲ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹਰਿਆਣਾ ਦੇ ਪੁਲਿਸ ਨੇ ਉਹ ਬੈਰੀਕੇਡਿੰਗ ਟੱਪ ਕੇ ਇੱਧਰ ਆ ਗਈ ਹੈ ਤੇ ਕਿਸਾਨਾਂ ਨੂੰ ਕਹਿ ਰਹੀ ਹੈ ਤੁਸੀਂ ਬਾਰਡਰ ਤੋਂ ਪਿੱਛੇ ਹੋ ਕੇ ਜਾ ਕੇ ਖੜ ਜਾਓ ਜੀ।
ਦੇਖੋ, ਜਿਹੜਾ ਇਹ ਅੰਦੋਲਨ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਪਿਛਲੇ ਸਾਲ ਇਹ ਤੇਰਾਂ ਫਰਵਰੀ ਨੂੰ ਸ਼ੁਰੂ ਹੋ ਗਿਆ ਸੀ, ਹੁਣ ਇਹ ਗਿਆਰਾਂ ਮਹੀਨਿਆਂ ਤੋਂ ਟੱਪ ਚੁੱਕਿਆ। ਅਗਲੇ ਮਹੀਨੇ ਇਹਦੇ ਇੱਕ ਸਾਲ ਪੂਰਾ ਹੋ ਜਾਣਾ ਹੈ। ਜਿਹੜਾ ਇਹ ਮੋਰਚੇ ਵਾਲੇ ਸ਼ੰਭੂ ਤੇ ਖਨੌਰੀ ਦੇ ਵਿੱਚ ਬੈਠੇ ਨੇ, ਇਹਨਾਂ ਨੇ ਹੀ ਫੈਸਲਾ ਲਿਆ ਕਿ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਹੋਰ ਮਰਨ ਵਰਤ ਤੇ ਡੱਲੇਵਾਲ ਸਾਹਿਬ ਦੇ ਨਾਲ ਬੈਠੇਗਾ। ਮੇਰਾ ਖਿਆਲ ਜਿਹੜੀ ਜਗ੍ਹਾ ਦੇ ਉੱਤੇ ਇਹ ਬੈਠੇ ਨੇ, ਮੈਨੂੰ ਉਹਦਾ ਪੂਰਾ ਨਹੀਂ ਪਤਾ ਕਿ ਉਹ ਹਰਿਆਣੇ 'ਚ ਪੈਂਦੀ ਹੈ ਜਾਂ ਇੱਧਰ ਹੈ। ਇਹ ਹਰਿਆਣਾ ਪੁਲਿਸ ਨੂੰ ਟੱਪ ਕੇ ਇੱਧਰ ਆ ਗਈ, ਤੁਸੀਂ ਪਿੱਛੇ ਹੋ ਕੇ ਬਹਿ ਜਾਓ। ਜਦੋਂ ਸ਼ੁਭਕਰਨ ਦੀ ਮੌਤ ਹੋਈ ਸੀ ਤੁਹਾਡੀ ਗੋਲੀ ਦੇ ਨਾਲ, ਉਹਦੇ ਲਈ ਜ਼ਿੰਮੇਵਾਰ ਕੌਣ ਸੀ? ਉਹਦੇ ਵਿੱਚ ਨਾ ਤਾਂ ਜਥੇਬੰਦੀਆਂ ਨੇ, ਨਾ ਸੂਬਾ Punjab ਦੀ ਸਰਕਾਰ ਨੇ ਕੋਰਟਾਂ ਦੇ ਵਿੱਚ ਪਾਇਆ।
ਕਿ ਅਦਾਲਤ ਦੇ ਵਿੱਚ ਜਾ ਕੇ ਉਸ ਮਾਮਲੇ ਨੂੰ ਉਠਾਇਆ ਜਾਵੇ, ਨਹੀਂ ਹੋਇਆ ਇਹ। ਔਰ ਜਿਹੜੀਆਂ ਜਥੇਬੰਦੀਆਂ ਨੇ, ਜਦੋਂ ਤੱਕ ਕੋਈ ਸਮਝੌਤਾ ਨਹੀਂ ਹੁੰਦਾ, ਇਹਨਾਂ ਨੂੰ ਵੀ ਚਾਹੀਦਾ ਕਿ Punjab ਦੀ ਹਦੂਦ ਅੰਦਰ ਆਪਣੀਆਂ ਕਾਰਵਾਈਆਂ ਰੱਖਣ, ਉਹਨਾਂ ਨੂੰ ਕਹਿਣ ਦਾ ਮੌਕਾ ਨਾ ਮਿਲੇ ਕਿ ਤੁਸੀਂ ਤਾਂ ਇੱਧਰਲੇ ਪਾਸੇ ਆ ਰਹੇ ਹੋ। ਸੋ ਆਪਾਂ ਇਸ ਗੱਲ ਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਜਿਹੜੀਆਂ ਸਮੱਸਿਆਵਾਂ ਨੇ, ਇਹਨੂੰ ਸਰਕਾਰਾਂ ਨੂੰ ਮਿਲ ਬੈਠ ਕੇ ਬੈਠਣਾ ਚਾਹੀਦਾ, ਪਰ ਕੇਂਦਰ ਸਰਕਾਰ ਨਾਲ ਸੰਬੰਧਿਤ ਉਹ ਤਾਂ ਕੋਈ ਗੱਲ ਹੀ ਨਹੀਂ ਕਰਦੇ। ਹੁਣ ਤਾਂ Punjab ਸਰਕਾਰ ਵੀ ਇਹਨਾਂ ਨਾਲ ਨਹੀਂ ਬਹਿੰਦੀ। ਪਹਿਲਾਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਇਹਨਾਂ ਦੀ ਵਿਚੋਲਗਿਰੀ ਕਰ ਰਿਹਾ, ਇਹਨਾਂ ਦੀ ਗੱਲਾਂ ਬਾਤਾਂ ਕਰਾ ਰਿਹਾ ਕੇਂਦਰ ਵਾਲਿਆਂ ਨਾਲ। ਹੁਣ ਇੱਕ ਸੌ ਗਿਆਰਾਂ ਦਾ ਇੱਕ ਜਥਾ ਹੋਰ, ਪਤਾ ਲੱਗਿਆ ਕਿ ਬੈਰੀਕੇਡ ਛੱਡ ਕੇ ਹਰਿਆਣਾ ਦੀ ਪੁਲਿਸ Punjab ਵਾਲੇ ਪਾਸੇ ਆ ਗਈ। ਇਹਦੇ ਵਿੱਚ Punjab ਪੁਲਿਸ ਦੇ ਡੀਜੀਪੀ, ਸਾਡੇ ਮੁੱਖ ਸਕੱਤਰ, ਇਹਨਾਂ ਸਾਰਿਆਂ ਨੂੰ ਹਰਿਆਣਾ ਸਰਕਾਰ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਮੁੱਖ ਮੰਤਰੀ Punjab ਨੂੰ ਗੱਲ ਕਰਨੀ ਚਾਹੀਦੀ ਹੈ ਹਰਿਆਣੇ ਦੀ ਸਰਕਾਰ ਦੇ ਨਾਲ, ਕਿਉਂਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਹਿਲਾਂ ਕਹਿ ਚੁੱਕੇ ਨੇ ਕਿ ਮੈਂ ਤਾਂ ਇੰਟਰਵੀਨ ਕਰਨ ਨੂੰ ਤਿਆਰ ਹਾਂ, ਕੇਂਦਰ ਸਰਕਾਰ ਨਾਲ ਇਹਨਾਂ ਕਿਸਾਨਾਂ ਦੀ ਗੱਲ ਕਰਾ ਦਈਏ। ਤੇ ਫਿਰ ਦੇਰੀ ਕਿਸ ਗੱਲ ਦੀ ਹੈ? ਦੇਰੀ ਤੋਂ ਬਚਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਜਿਹਦੇ ਚੱਲਦੇ ਕਈ ਵੱਡੀਆਂ ਕਿਸਾਨ ਜਥੇਬੰਦੀਆਂ ਉਸ ਮੋਰਚੇ ਦੇ ਵਿੱਚ ਨੇ, ਜਿਵੇਂ ਉਗਰਾਹਾਂ ਸਾਹਿਬ ਹੋ ਗਏ, ਲੱਖੋਵਾਲ ਸਾਹਿਬ ਹੋ ਗਏ, Rajewal ਹੋ ਗਏ, ਉਹਨਾਂ ਦੀ ਵੀ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਹੈ ਤੇ ਕਈ ਗੱਲਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਉਗਰਾਹਾਂ ਸਾਹਿਬ ਦਾ ਕਹਿਣਾ ਕਿ ਟਰੈਕਟਰ ਮਾਰਚ ਅਸੀਂ ਜ਼ਰੂਰ ਕੱਢਾਂਗੇ ਛੱਬੀ ਜਨਵਰੀ ਵਾਲੇ ਦਿਨ, ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਅਸੀਂ ਟਰੈਕਟਰ ਮਾਰਚ ਕੱਢਾਂਗੇ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸਾਡੀ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਕੀਤੀ ਜਾਵੇਗੀ ਤੇ ਉਸ ਮੀਟਿੰਗ ਦੇ ਵਿੱਚ ਵੀ ਅਸੀਂ ਕਈ ਵੱਡੇ ਫੈਸਲੇ ਲੈ ਸਕਦੇ ਹਾਂ ਜੀ।
ਸੋ ਲੁਧਿਆਣੇ ਦੇ ਵਿੱਚ ਅੱਜ ਇਹ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ SKM ਦੇ ਪ੍ਰਮੁੱਖ ਆਗੂਆਂ ਨੇ ਸ਼ਮੂਲੀਅਤ ਕੀਤੀ ਹੈ। ਉਹ ਕਹਿੰਦੇ ਆ ਕਿ ਜਿਹੜਾ ਇਹ ਇੱਕ ਸੌ ਗਿਆਰਾਂ ਕਿਸਾਨ ਜਥੇਬੰਦੀਆਂ, ਜਿਹੜੇ ਨਾ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਅੱਜ ਮਰਨ ਵਰਤ ਤੇ ਬੈਠੇ ਆ, ਇਹ ਜਿਹੜੀ ਦੋ ਮੋਰਚੇ ਲੱਗੇ ਹੋਏ ਨੇ, ਦੋ ਧਿਰਾਂ ਬੈਠੀਆਂ ਨੇ, ਇਹਨਾਂ ਦਾ ਆਪਣਾ ਮਾਮਲਾ, ਉਹਦਾ ਚ SKM ਦਾ ਕੋਈ ਭੂਮਿਕਾ ਨਹੀਂ ਹੈ। ਇਹਨਾਂ ਦੀ ਹੁਣ ਸਾਂਝੀ ਮੀਟਿੰਗ ਹੈ ਜਿਹੜੀ ਉਹ ਅਠਾਰਾਂ ਨੂੰ ਹੋਣੀ ਹੈ ਖਨੌਰੀ ਦੇ ਵਿੱਚ, ਫੇਰ ਜਾਂ ਪਤੜਾ ਹੋਣੀ ਹੈ। ਜਿਹੜੀ ਅੱਜ ਵਾਲੀ ਮੀਟਿੰਗ ਹੈ ਇਹਦੇ ਵਿੱਚ ਇਹ ਕਹਿੰਦੇ ਸਾਡੇ SKM ਦੀ ਮੀਟਿੰਗ ਹੈ ਜਿਹੜੀ ਉਹ ਬਾਈ ਤਰੀਕ ਨੂੰ ਹੋਵੇਗੀ। ਛੱਬੀ ਨੂੰ ਇਹਨਾਂ ਨੇ ਟਰੈਕਟਰ ਮਾਰਚ ਕੱਢਣਾ, ਉਹਦੇ ਵਿੱਚ ਸਾਰੀਆਂ ਵਿਉਂਤਬੰਦੀਆਂ ਕੀਤੀਆਂ ਜਾਣਗੀਆਂ। ਰੂਟ ਕੀ ਹੋਵੇਗਾ, ਟਰੈਕਟਰ ਮਾਰਚ ਕਿੱਧਰੋਂ ਕਿੱਧਰ ਨੂੰ ਜਾਵੇਗਾ, ਇਹਦਾ ਬਕਾਇਦਾ ਰੂਟ ਹੈ ਜਿਹੜਾ ਉਹ ਕਿਸਾਨਾਂ ਨੂੰ ਦੱਸਿਆ ਜਾਵੇਗਾ SKM ਵੱਲੋਂ। ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਟਕਰਾਅ ਨਾ ਪਵੇ ਆਪਸ ਵਿੱਚ ਦੀ।
ਸੋ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਮਾਮਲੇ ਦੇ ਵਿੱਚ ਮਿਲ ਕੇ ਕੰਮ ਕਰਨਾ ਚਾਹੀਦਾ, ਜਿਹੜਾ ਵੀ ਕੰਮ ਕੀਤਾ ਜਾਵੇ ਮਿਲ ਕੇ ਕੀਤਾ ਜਾਵੇ। ਸੋ ਮੇਰੀ ਸਿਨਮਰ ਬੇਨਤੀ ਹੈ ਇਹਨਾਂ ਸੱਜਣਾਂ ਨੂੰ ਕਿ ਜਿਹੜੀ ਤੁਸੀਂ ਅਠਾਰਾਂ ਤਰੀਕ ਨੂੰ ਮੀਟਿੰਗ ਕਰਨੀ ਹੈ ਉਹ ਸਾਂਝੀ ਹੈ ਪਾਤੜਾਂ ਦੇ ਵਿੱਚ, ਤੇ ਬਾਈ ਤਰੀਕ ਦੀ ਇਹਨਾਂ ਦੀ ਆਪਦੀ ਮੀਟਿੰਗ ਹੈ ਜਿਹਦੇ ਵਿੱਚ ਟਰੈਕਟਰ ਮਾਰਚ ਬਾਰੇ ਸਾਰਾ ਕੁਝ ਖੁੱਲ੍ਹ ਕੇ ਵਿਚਾਰ ਵਟਾਂਦਰਾ, ਉਹਦੀ ਵਿਉਂਤਬੰਦੀ ਦੱਸੀ ਜਾਵੇਗੀ।
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਦਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਸਾਹਮਣੇ ਆਇਆ ਤੇ ਉਹਦਾ ਖਹਿਰਾ ਸਾਹਿਬ ਨੇ ਸਵਾਗਤ ਵੀ ਕੀਤਾ, ਕਿਉਂਕਿ ਈਡੀ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਉਹ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ, ਇਹ ਦੋ ਸਾਲ ਪਹਿਲਾਂ Punjab ਤੇ ਹਰਿਆਣਾ ਹਾਈ ਕੋਰਟ ਨੇ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਦੇ ਦਿੱਤੀ ਸੀ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਮੋਹਰ ਲੱਗ ਗਈ ਤੇ ਬਾਅਦ ਦੇ ਵਿੱਚ ਈਡੀ ਦੇ ਇੱਕ ਦਰਖਾਸਤ ਦੇਤੀ ਕਿ ਇਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਕੀਤੀ ਜਾਵੇ। ਜਦੋਂ ਪਹਿਲਾਂ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ, ਈਡੀ ਨੇ ਉੱਥੇ ਪਾਇਆ, ਉਸ ਮਾਮਲੇ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਉਹ ਪਟੀਸ਼ਨ ਖਾਰਜ ਕਰਤੀ ਹੈ। ਜੋ ਪਹਿਲਾਂ ਉਹਨਾਂ ਦੀ ਜ਼ਮਾਨਤ ਹੋਈ ਵੀ ਹੈ ਉਹ ਬਰਕਰਾਰ ਹੈ। ਇਹਦੇ ਸਬੰਧ ਵਿੱਚ ਸੁਖਪਾਲ ਸਿੰਘ ਖਹਿਰਾ ਆਪ ਬੋਲਿਆ, ਉਹ ਕਹਿੰਦਾ ਭਾਈ ਸੱਚਾਈ ਦੀ ਜਿੱਤ ਹੁੰਦੀ ਹੁੰਦੀ ਹੈ, ਦੇਰ ਭਾਵੇਂ ਹੋ ਜਾਵੇ। ਸੋ ਮੈਨੂੰ ਭਾਰਤ ਦੇ ਜਿਹੜਾ ਜੁਡੀਸ਼ੀਅਲ ਢਾਂਚਾ ਹੈ ਇਹਦੇ ਤੇ ਪੂਰਨ ਤੌਰ ਤੇ ਵਿਸ਼ਵਾਸ ਹੈ ਤੇ ਮੈਨੂੰ ਜੁਡੀਸ਼ੀਅਲ ਸੁਪਰੀਮ ਕੋਰਟ ਨੇ ਇਹ ਰਾਹਤ ਦਿੱਤੀ ਹੈ।
ਜੀ। ਸੋ ਨਾਲ ਗੱਲ ਕਰਦੇ ਹਾਂ ਜੀ, ਪੀਆਰਟੀਸੀ ਦੇ ਕੱਚੇ ਮੁਲਾਜ਼ਮ ਲਗਾਤਾਰ Punjab ਸਰਕਾਰ ਤੋਂ ਮੰਗ ਕਰ ਰਹੇ ਸੀ ਆਪਣੀ ਕਈ ਮੰਗਾਂ ਨੂੰ ਲੈ ਕੇ ਤੇ ਉਹਨਾਂ ਵੱਲੋਂ ਪਿੱਛੇ ਜੇ ਚੱਕਾ ਜਾਮ ਵੀ ਕਰ ਦਿੱਤਾ ਗਿਆ ਸੀ। ਹਾਲਾਂਕਿ ਜਿਹੜੀ ਸਵਾਰੀ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਸੀ ਤੇ ਅੱਜ ਉਹਨੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੁਲਾਕਾਤ ਹੋਈ ਹੈ, ਮੀਟਿੰਗ ਹੋਈ ਹੈ, ਬੜੇ ਵਧੀਆ ਢੰਗ ਦੇ ਨਾਲ ਹੋਈ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਿਹਾ ਜਾ ਰਿਹਾ ਸੀ ਇਹ ਮੀਟਿੰਗ ਹੋਏਗੀ, ਪਰ ਮੰਤਰੀ ਸਾਹਿਬ ਨੇ ਕਈ ਮੰਗਾਂ ਨੂੰ ਲੈ ਕੇ ਭਰੋਸਾ ਦਿੱਤਾ ਤੇ ਮੰਨੀਆਂ ਵੀ ਜਾਣਗੀਆਂ ਜੀ।
ਦੇਖੋ, ਇਹਨਾਂ ਦੀਆਂ ਕੁਝ ਮੰਗਾਂ ਨੇ ਜਿਹੜੀਆਂ ਤੇ ਲੈ ਕੇ ਇਹ ਇਹਨਾਂ ਨੇ ਪਿੱਛੇ ਦੋ ਦਿਨ ਦੀ ਹੜਤਾਲ ਕੀਤੀ ਸੀ, ਸੀ ਤਾਂ ਤਿੰਨ ਦਿਨ ਦੀ। ਉਦੋਂ ਪਹਿਲਾਂ ਸਰਕਾਰ ਵੱਲੋਂ ਭਰੋਸਾ ਹੋ ਗਿਆ ਸੀ ਕਿ ਅਸੀਂ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਦੇ ਹਾਂ। ਅੱਜ ਇਹਨਾਂ ਦੀ ਮੁੱਖ ਮੰਤਰੀ Punjab ਭਗਵੰਤ ਮਾਨ ਨਾਲ ਗੱਲਬਾਤ ਹੋਣੀ ਸੀ, ਪਰ ਹੋਇਆ ਕੀ? ਹੋਇਆ ਇਹ ਕਿ ਭਗਵੰਤ ਮਾਨ ਨੂੰ ਸ਼ਾਇਦ ਦਿੱਲੀ ਚੋਣਾਂ ਕਰਕੇ ਜਲਦੀ ਜਾਣਾ ਪੈ ਗਿਆ ਦਿੱਲੀ 'ਚ। ਉਹਨਾਂ ਨੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਨੂੰ ਅਪੁਆਇੰਟ ਕਰਤਾ ਕਿ ਤੁਸੀਂ ਇਹਨਾਂ ਨਾਲ ਗੱਲ ਕਰੋ, ਤੁਹਾਡਾ ਮਹਿਕਮਾ ਹੈ। ਮੁੱਖ ਮੰਤਰੀ ਦੇ ਬਿਹਾਫ ਤੇ ਇਹ ਲੋਕ ਆਪਸ ਵਿੱਚ ਦੀ ਗੱਲ ਕਰਨ ਵਾਸਤੇ ਮੰਤਰੀ ਜੀ ਕੋਲੇ ਚਲੇ ਗਏ, ਟਰਾਂਸਪੋਰਟ ਸਾਹਿਬ ਲਾਲਜੀਤ ਭੁੱਲਰ ਕੋਲੇ, ਜਿਹਦੇ ਵਿੱਚ ਪਤਾ ਲੱਗਿਆ ਕਿ ਇੱਕ ਤਾਂ ਇਹਨਾਂ ਦੀ ਜਿਹੜੀ ਤਨਖਾਹ ਆ, ਉਹ ਕਹਿੰਦੇ ਵੀ ਉਹਦਾ ਪੰਜ ਪਰਸੈਂਟ ਵਾਧੇ ਦਾ ਜਿਹੜਾ ਪੱਤਰ ਆ ਉਹ ਜਲਦੀ ਜਾਰੀ ਕਰ ਦਿੱਤਾ ਜਾਊਗਾ। ਸਭ ਤੋਂ ਵੱਡੀ ਮੰਗ ਇਹਨਾਂ ਦੀ ਇਹ ਸੀ। ਦੂਜਾ ਕਹਿੰਦੇ ਆਉਣ ਵਾਲੀ ਤਿੰਨ ਤਰੀਕ ਭਾਵ ਤਿੰਨ ਫਰਵਰੀ ਨੂੰ ਇੱਕ ਵਾਰੀ ਫੇਰ ਆਪਸ ਵਿੱਚ ਦੀ ਮੀਟਿੰਗ ਹੋਵੇਗੀ। ਉਹ ਮੁੱਖ ਮੰਤਰੀ ਨਾਲ ਹੁੰਦੀ ਹੈ ਕਿ ਟਰਾਂਸਪੋਰਟ ਮੰਤਰੀ ਨਾਲ ਹੁੰਦੀ ਹੈ, ਸਮਾਂ ਦੱਸੇਗਾ। ਜਿਹੜੀ ਮੁੱਖ ਮੰਗ ਸੀ ਉਹਦੇ ਬਾਰੇ ਕਹਿੰਦੇ ਬਹੁਤ ਜਲਦ ਅਸੀਂ ਪੱਤਰ ਜਾਰੀ ਕਰ ਦਿਆਂਗੇ ਤੇ ਬਾਕੀ ਮੰਗਾਂ ਦੇ ਸੰਬੰਧ ਵਿੱਚ ਦੁਬਾਰਾ ਤਿੰਨ ਫਰਵਰੀ ਨੂੰ ਮੀਟਿੰਗ ਹੋਵੇਗੀ। ਉਸ ਤੋਂ ਬਾਅਦ ਬਾਕੀ ਮੰਗਾਂ ਤੇ ਉਦੋਂ ਵਿਚਾਰ ਕਰ ਲਿਆ ਜਾਵੇਗਾ, ਉਹਦੇ ਵਿੱਚੋਂ ਕਿਹਨੂੰ ਕਦੋਂ ਹੱਲ ਕੀਤਾ ਜਾਂਦਾ ਮੌਕਾ ਦੱਸੇਗਾ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਅੱਜ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀਗਾ ਗੋਲੀ ਲੱਗਣ ਦੇ ਨਾਲ, ਅੱਜ ਉਹਨਾਂ ਦੇ ਘਰੇ ਪਹੁੰਚੇ ਨੇ। ਉਹਨਾਂ ਕਿਹਾ ਕਿ ਪਾਰਟੀ ਬਾਜੀ ਤੋਂ ਉੱਠ ਕੇ ਮੇਰੇ ਉਹਨਾਂ ਨਾਲ ਪਰਿਵਾਰਕ ਸੰਬੰਧ ਰਹੇ ਨੇ ਜੀ।
ਗੁਰਪ੍ਰੀਤ ਗੋਗੀ ਜਿੱਥੇ ਵੀ ਰਿਹਾ ਉਹਨੇ ਵਾਕਈ ਤੌਰ ਦੇ ਉੱਤੇ ਲੋਕਾਂ ਦੇ ਨਾਲ ਚੰਗਾ ਮਿਲਵਰਤਨ, ਵਰਕਰਾਂ ਨੂੰ ਬਹੁਤ ਮਾਣ ਤਾਨ ਦੇਣਾ, ਖੁੱਲ੍ਹਾ ਸੁਭਾਅ, ਹਸਮੁਖ। ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇਹ ਚੰਗੀ ਗੱਲ ਹੈ। ਇੱਕ ਵਾਰ ਤਾਂ ਦੋ ਹਜ਼ਾਰ ਦੋ ਤੋਂ ਬਾਅਦ ਇਹ ਕਾਫੀ ਕੜੱਤਣਾਂ ਵੱਧ ਗਈਆਂ ਸੀ ਰਾਜਸੀ ਪਾਰਟੀਆਂ ਦੀਆਂ ਆਪਸ ਵਿੱਚ ਦੀ, ਜਦੋਂ ਪੈਂਤੀ ਸੌ ਕਰੋੜ ਦਾ ਕਥਿਤ ਦੋਸ਼ ਲਾ ਕੇ ਬਾਦਲ ਪਰਿਵਾਰ ਨੂੰ, ਬਾਪ ਬੇਟੇ ਨੂੰ ਪਟਿਆਲੇ ਦੀ ਜੇਲ੍ਹ 'ਚ ਬੰਦ ਕਰਤਾ ਸੀ। ਬਾਅਦ ਦੇ ਵਿੱਚ ਉਹ ਆਪਾਂ ਕਹਿੰਦੇ ਹੁੰਦੇ ਹਾਂ ਵੀ ਜਿਹਦਾ ਰਾਜ ਉਹਦੇ ਹੀ ਪੁੱਤ। ਰਾਜ ਬਦਲਿਆ, ਸੁਖਬੀਰ ਸਿੰਘ ਦਾ ਆ ਗਿਆ, ਬਾਦਲ ਸਾਹਿਬ ਦਾ ਆ ਗਿਆ। ਉਹੀ ਜਿਹੜੇ ਪਹਿਲਾਂ ਜਾ ਜਾ ਕੇ ਗਵਾਹੀਆਂ ਦਿੰਦੇ ਸੀ, ਮੁੜ ਕੇ ਮੁੱਕਰਨਾ ਸ਼ੁਰੂ ਹੋ ਗਏ। ਉਹ ਕੇਸ ਖਤਮ ਹੋ ਗਿਆ ਇੱਕ ਕਿਸਮ ਦੇ ਨਾਲ। ਉਹਦੇ ਵਿੱਚ ਮੈਂ ਮਹਿਸੂਸ ਕਰਦਾ ਇਹ ਜਿਹੜਾ ਮਾਮਲਾ ਖਤਮ ਹੋ ਗਿਆ ਤੇ ਫਿਰ ਦੋਵੇਂ ਇਕੱਠੇ ਵੀ ਹੋ ਗਏ। ਸਿਆਸਤ ਦੇ ਵਿੱਚ ਨਿੱਜੀ ਕਿੜਾਂ ਨਹੀਂ ਹੁੰਦੀਆਂ ਤੇ ਇੱਥੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਵੀ ਜਦੋਂ ਇਹ ਗੋਗੀ ਸਾਹਿਬ ਕਾਂਗਰਸ ਵਿੱਚ ਵੀ ਹੁੰਦੇ ਸੀ ਉਦੋਂ ਵੀ ਸਾਡੇ ਨਾਲ ਬਹੁਤ ਚੰਗੇ ਸੰਬੰਧ ਹੋਇਆ ਕਰਦੇ ਸੀ। ਇਹਨਾਂ ਨੇ ਹਮੇਸ਼ਾ ਤਰਜੀਹ ਦੇਣੀ, ਇਹਨਾਂ ਨੇ ਹਮੇਸ਼ਾ ਮਿਲਦੇ ਰਹਿਣਾ ਤੇ ਕਦੇ ਵੀ ਮੱਥੇ ਵੱਟ ਨਹੀਂ ਪਾਉਂਦੇ ਸਨ। ਉਹ ਕਹਿੰਦੇ ਉਹਨਾਂ ਦੇ ਜਾਣ ਦਾ ਪਾਰਟੀ ਨੂੰ ਤਾਂ ਘਾਟਾ ਇਹਨਾਂ ਦੀ ਨੂੰ ਪਿਆ ਹੀ ਪਿਆ ਹੈ, ਵਿਰੋਧੀ ਧਿਰਾਂ ਦੀ ਪਾਰਟੀਆਂ ਨੂੰ ਵੀ ਘਾਟਾ ਪਿਆ, ਕਿਉਂਕਿ ਇਹਨਾਂ ਦੇ ਸਬੰਧ ਵਿਰੋਧੀ ਪਾਰਟੀਆਂ ਦੇ ਨਾਲ ਬਹੁਤ ਚੰਗੇ ਰਿਹਾ ਕਰਦੇ।
ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਪਾਰਟੀ ਇੱਕ ਪਾਸੇ, ਨਿੱਜੀ ਸਬੰਧ ਇੱਕ ਪਾਸੇ, ਸਮਾਜਿਕ ਰਿਸ਼ਤੇ ਸਾਡੇ ਬਹੁਤ ਉੱਚੇ ਨੇ, ਘੱਟੋ ਘੱਟ ਉਹਨਾਂ ਨੂੰ ਸਿਆਸਤ ਨਾਲ ਨਾ ਜੋੜਿਆ ਜਾਵੇ। ਤਾਂ ਜਿਹੜੀ ਗੱਲ ਮਜੀਠੀਏ ਹੋਰਾਂ ਨੇ ਗੋਗੀ ਹੋਰਾਂ ਬਾਰੇ ਕਹੀ ਹੈ, ਉਹ ਇੱਕ ਵਧੀਆ ਗੱਲ ਉਹਨਾਂ ਨੇ ਕਹਿ ਦਿੱਤੀ
ਜੀ। ਲੋਕ ਸਭਾ ਦੇ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਇਹ ਮੀਟਿੰਗ ਦੱਸੀ ਜਾ ਰਹੀ ਹੈ ਕਿ ਜਿਹੜੇ ਸਰਹੱਦੀ ਖੇਤਰਾਂ ਨੂੰ ਸੁਰੱਖਿਆ ਲੈ ਕੇ ਕੀਤੀ ਗਈ ਹੈ ਜੀ।
ਬਿਲਕੁਲ ਜੀ, ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਰਾਜਸਥਾਨ ਦੇ ਇੰਚਾਰਜ ਵੀ ਨੇ, ਸਾਬਕਾ ਉਪ ਮੁੱਖ ਮੰਤਰੀ ਵੀ ਰਹੇ ਨੇ, ਉਹਨਾਂ ਨੇ ਅੱਜ ਸਾਡੇ ਰਾਜਪਾਲ ਸਾਹਿਬ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ। ਕਹਿੰਦੇ ਆ ਕਿ ਮੁਲਾਕਾਤ ਬਹੁਤ ਚੰਗੇ ਮਾਹੌਲ 'ਚ ਹੋਈ। ਰਾਜਪਾਲ ਸਾਹਿਬ ਹਮੇਸ਼ਾ ਭਾਵੇਂ ਵਿਰੋਧੀ ਪਾਰਟੀਆਂ ਦੇ ਆਗੂ ਹੋਣ, ਸਭ ਨੂੰ ਤਰਜੀਹ ਦਿੰਦੇ ਨੇ, ਸਭ ਨੂੰ ਮਿਲਦੇ ਆ, ਸਭ ਨਾਲ ਗੱਲ ਕਰਦੇ ਆ। ਉਹਨਾਂ ਨੇ ਜਿੱਥੇ Punjab ਦੇ ਅਮਨ ਕਾਨੂੰਨ ਤੇ ਚਿੰਤਾ ਪ੍ਰਗਟਾਈ, ਅਮਨ ਕਾਨੂੰਨ ਤੇ ਚਿੰਤਾ ਪ੍ਰਗਟਾਈ, ਉੱਥੇ ਹੀ ਉਹਨਾਂ ਨੇ ਜਿਹੜਾ ਨਸ਼ੇ ਦਾ ਮਾਮਲਾ, ਇਹਦੇ ਬਾਰੇ ਵੀ ਉਹ ਅਕਸਰ ਰਾਜਪਾਲ ਸਾਹਿਬ ਨੂੰ ਮਿਲਦੇ ਰਹਿੰਦੇ ਆ। ਰਾਜਪਾਲ ਸਾਹਿਬ ਨੇ ਵੀ ਕਿਹਾ ਕਿ ਜਿਹੜਾ Punjab ਦਾ ਅਮਨ ਕਾਨੂੰਨ ਹੈ, ਕਿਉਂਕਿ ਅਮਨ ਕਾਨੂੰਨ ਰਾਜਾਂ ਦਾ ਵਿਸ਼ਾ ਹੈ, ਅਮਨ ਕਾਨੂੰਨ ਦੇ ਵਿੱਚ ਰਾਜ ਵੀ ਮੋਹਰੀ ਨੇ, ਇਹ ਵਿਸ਼ਾ ਕੇਂਦਰ ਸਰਕਾਰ ਦਾ ਨਹੀਂ, ਰਾਜਾਂ ਨੇ ਨਜਿੱਠਣਾ ਹੈ। ਉਹ ਕਹਿੰਦੇ ਬਹੁਤ ਜਲਦ ਮੈਂ Punjab ਦੇ ਮੁੱਖ ਮੰਤਰੀ ਨੂੰ ਬੁਲਾਵਾਂਗਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿੱਥੇ ਜਿੱਥੇ ਵੀ ਅਮਨ ਕਾਨੂੰਨ ਸਾਂਭਣ ਦੇ ਵਿੱਚ ਕੋਈ ਕਮੀਆਂ ਕਮਜ਼ੋਰੀਆਂ ਨੇ, ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਵੇ, ਹੱਲ ਕਰਕੇ ਇਹਨੂੰ ਅੱਗੇ ਲਿਆਂਦਾ ਜਾਵੇ ਤਾਂ ਜੋ Punjab ਦੇ ਵਿੱਚ ਲੋਕ ਅਮਨ ਤੇ ਕਾਨੂੰਨ ਦੀ ਜ਼ਿੰਦਗੀ ਬਸਰ ਕਰ ਸਕਣ। ਕਿਉਂ Punjab ਦਾ ਅਮਨ ਕਾਨੂੰਨ ਸਵਾਲਾਂ ਦੇ ਘੇਰੇ 'ਚ ਹੈ, ਇਹਦੇ ਬਾਰੇ ਅੱਗੇ ਹੋਰ ਹੇਠਲੇ ਪੱਧਰ ਤੇ ਜਾ ਕੇ Punjab ਦੀ ਸਰਕਾਰ ਨੂੰ ਇਹਦੇ ਤੇ ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਦੇ ਤੋਂ ਹਰ ਪੰਜਾਬੀ, ਹਰ ਵਿਅਕਤੀ ਚਿੰਤਾ ਦੇ ਵਿੱਚ ਹੈ, ਜਿਹਦੇ ਤੇ ਹੋਰ ਡੂੰਘਾਈ ਨਾਲ ਵਿਚਾਰ ਕਰਨ ਦੀ ਲੋੜ ਹੈ।
ਜੀ। ਢਿੱਲੋਂ ਸਾਹਿਬ, ਦੂਜੇ ਪਾਸੇ ਬਾਪੂ ਸੂਰਤ ਸਿੰਘ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਸਾਰੀ ਜ਼ਿੰਦਗੀ ਕੌਮ ਯਾਦ ਰੱਖੇਗੀ ਜੀ।
ਦੇਖੋ, ਜਿਹੜੇ ਇਹ ਬਾਪੂ ਸੂਰਤ ਸਿੰਘ ਸੀ, ਬਾਨਵੇਂ ਸਾਲ ਦੀ ਇਹਨਾਂ ਦੀ ਉਮਰ ਹੈ, ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਉਹਦੇ ਨਾਲ ਸੰਬੰਧਿਤ ਸਨ, ਕਿੱਤੇ ਵਜੋਂ ਅਧਿਆਪਕ ਸਨ, ਫਿਰ ਉਹ ਸਮਾਜ ਸੇਵਾ ਦੇ ਲੇਖੇ ਲੱਗ ਗਏ। ਔਰ ਜਿਹੜੀ ਬੰਦੀ ਸਿੰਘਾਂ ਦਾ ਮਾਮਲਾ, ਆਮ ਲੋਕ ਚਿੰਤਤ ਨੇ ਤੇ ਜਿਹੜੇ ਰਾਜ ਕਰਦੇ ਨੇ ਆ ਕੇ ਵੱਖ-ਵੱਖ ਧਿਰਾਂ ਨਾਲ ਸੰਬੰਧਿਤ, ਉਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਉਹ ਤਾਂ ਇੱਕ ਕੰਨ 'ਚ ਪਾਉਂਦੇ ਆ, ਦੂਜੇ 'ਚੋਂ ਕੱਢ ਦਿੰਦੇ ਆ। ਸੋ ਮੈਂ ਮਹਿਸੂਸ ਕਰਦਾ ਕਿ ਮਾਮਲਿਆਂ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਇਹ ਬੰਦੀ ਸਿੰਘਾਂ ਦਾ ਮਾਮਲਾ ਬਹੁਤ ਗੰਭੀਰਤਾ ਵਾਲਾ ਹੈ। ਇਹਦੇ ਵਿੱਚ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਉਹ ਸਰਬ ਪਾਰਟੀ ਮੀਟਿੰਗ ਬੁਲਾਉਣ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲ ਕਰਨ। ਬਾਪੂ ਸੂਰਤ ਸਿੰਘ ਹੋਰੀ ਤਾਂ ਇਹ ਸਾਰਾ ਮਾਮਲਾ ਚੱਕੀ ਬੈਠੇ ਆ ਤੇ ਜਿਨ੍ਹਾਂ ਨੇ ਹੁਣ ਤੱਕ ਪੰਥ ਤੇ ਸਿਆਸੀ ਰੋਟੀਆਂ ਸੇਕੀਆਂ ਨੇ, ਉਹਨਾਂ ਦਾ ਏਜੰਡਾ ਵੀ ਨਹੀਂ, ਉਹ ਤਾਂ ਭੁੱਲੇ ਬੈਠੇ ਨੇ ਕਿ ਕੋਈ ਬੰਦੀ ਸਿੰਘ ਵੀ ਹੁੰਦੇ ਸੀ। ਸੋ ਮੈਂ ਇਹਦੇ ਵਿੱਚ ਜਿਹੜਾ ਇਹ ਚਿੰਤਾ ਪ੍ਰਗਟਾਈ ਗਈ ਹੈ, ਅਸੀਂ ਬਿਲਕੁਲ ਇਹਦੇ ਨਾਲ ਸਹਿਮਤ ਹਾਂ। ਔਰ ਜੱਦਰ ਸਾਹਿਬ ਨੇ ਜਿਹੜਾ ਕਿਹਾ ਕਿ ਬਾਪੂ ਸੂਰਤ ਸਿੰਘ ਹੋਰਾਂ ਦਾ ਜੀਵਨ ਕਾਲ ਸਦਾ ਯਾਦ ਰੱਖਿਆ ਜਾਵੇਗਾ, ਉਹਨਾਂ ਦੀ ਪੰਥ ਵਾਸਤੇ ਕੁਰਬਾਨੀ ਹੋਈ ਹੈ, ਲੰਬਾ ਸਮਾਂ ਉਹਨਾਂ ਨੇ ਮਰਨ ਵਰਤ ਰੱਖਿਆ, ਲੁਧਿਆਣੇ ਦੇ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਵੀ ਰਹੇ, ਹੁਣ ਉਹ ਯੂ ਐਸ ਏ ਦੇ ਵਿੱਚ ਸਨ ਤੇ ਯੂ ਐਸ ਏ ਦੇ ਵਿੱਚ ਹੀ ਉਹਨਾਂ ਨੇ ਆਪਣਾ ਅੰਤਮ ਸਾਹ ਤਿਆਗਿਆ। ਤੇ ਜੱਦਰ ਸਾਹਿਬ ਨੇ ਠੀਕ ਕਿਹਾ ਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਪੰਥ ਉਹਨੂੰ ਹਮੇਸ਼ਾ ਯਾਦ ਰੱਖੇਗਾ।
ਜੀ। ਅਰਵਿੰਦ ਕੇਜਰੀਵਾਲ ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਵੱਲੋਂ ਜਿੱਥੇ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੂੰ ਲੈ ਕੇ ਅੱਜ ਉਹਨਾਂ ਨੇ ਨਾਮਜ਼ਦਗੀ ਪੱਤਰ ਭਰ ਦਿੱਤਾ ਹੈ ਜੀ।
ਦੇਖੋ, ਸਤਾਰਾਂ ਤੱਕ ਉੱਥੇ ਨਾਮਜ਼ਦਗੀ ਪੱਤਰ ਨੇ। ਸ਼ੁਕਰ ਹੋਇਆ ਕਿ ਕੇਜਰੀਵਾਲ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਆਪਣੇ ਨਾਮਜ਼ਦਗੀ ਦਾਖਲ ਕਰਤੇ। ਪਿਛਲੀ ਵਾਰ ਤਾਂ ਇਹਨਾਂ ਨੂੰ ਖੱਜਲ ਖੁਆਰੀ ਬਹੁਤ ਕਰਤੀ ਸੀ, ਲੰਬੀਆਂ ਲਾਈਨਾਂ ਲਵਾਤੀਆਂ ਸੀ ਤੇ ਜਦੋਂ ਗਾਹਾਂ ਨੂੰ ਜਾਂਦੇ ਸੀ ਚਾਰ ਮੂਹਰੇ ਖੜ ਜਾਂਦੇ ਸੀ ਜਾ ਕੇ ਕਾਗਜ਼ ਭਰਨੇ ਆ। ਇਸ ਵਾਰ ਸ਼ੁਕਰ ਕਰੋ ਕਿ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਿਆ ਆਏ ਨੇ। ਹਾਲੇ ਦੋ ਦਿਨ ਉਹਨਾਂ ਕੋਲੇ ਸੋਲਾਂ ਤੇ ਸਤਾਰਾਂ ਹੋਰ ਨੇ। ਅਰਵਿੰਦ ਕੇਜਰੀਵਾਲ ਦਾ ਇਹ ਤੋਂ ਬਾਅਦ ਸਤਾਰਾਂ ਅਠਾਰਾਂ ਨੂੰ ਇਹਨਾਂ ਦੀ ਪੜਤਾਲ ਹੋ ਜਾਏਗੀ ਕਾਗਜ਼ਾਂ ਦੀ ਤੇ ਵੀਹ ਤੱਕ ਫਿਰ ਕਾਗਜ਼ ਵਾਪਸ ਲਏ ਜਾ ਸਕਣਗੇ। ਤੇ ਕਹਿ ਸਕਦੇ ਹਾਂ ਕਿ ਜੇ ਉਹਨਾਂ ਦੇ ਕਿ ਪਹਿਲਾਂ ਇਹ ਕਾਗਜ਼ ਰੱਦ ਨਾ ਹੋਏ ਤੇ kejriwal ਸਾਹਿਬ ਕੰਟੈਸਟ ਦੇ ਵਿੱਚ ਆ ਗਏ ਨੇ। ਤਿੰਨ ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ, ਚੌਥੀ ਵਾਰ ਦੀ ਤਿਆਰੀ ਆ ਉਹਨਾਂ ਦੀ। ਕੀ ਹੁੰਦਾ ਸਮਾਂ ਦੱਸੇਗਾ।
ਜੀ ਢੁੱਲ ਸਾਹਿਬ, ਜਿੱਦਾਂ ਕਿ ਮੌਸਮ ਨੇ ਆਪਣਾ ਮਿਜ਼ਾਜ ਵਰਤਿਆ, ਉੱਥੇ ਹੀ ਧੁੰਦ ਦੇ ਅੱਜ ਸਵੇਰ ਤੋਂ ਹੀ ਪੂਰਾ ਕੋਹਰਾ ਵਰਤ ਰਿਹਾ ਸੀ ਤੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਮੌਸਮ ਵਿਭਾਗ ਵੱਲੋਂ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਵੀ ਆਉਣ ਵਾਲੇ ਦੋ ਤਿੰਨ ਦਿਨ ਦੇ ਵਿੱਚ ਭਾਰੀ ਬਾਰਿਸ਼ ਵੀ ਹੋ ਸਕਦੀ ਹੈ ਤੇ ਗੜੇਮਾਰੀ ਵੀ ਹੋ ਸਕਦੀ ਹੈ। ਜੀ
ਦੇਖੋ, ਇਹਨਾਂ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਹੁੰਦਾ ਹੈ। ਕੱਲੀ ਬਰਸਾਤ ਹੋ ਜੇ ਕਣਕ ਦੀ ਫਸਲ ਵਾਸਤੇ ਬਹੁਤ ਚੰਗੀ ਹੁੰਦੀ ਹੈ, ਜੇ ਗੜੇਮਾਰੀ ਹੋ ਜੇ ਤਾਂ ਖਾਸ ਕਰ ਆਲੂ, ਮਟਰ, ਤਮਾਮ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਨੁਕਸਾਨ ਕਰ ਜਾਂਦੀ ਹੈ। ਮੌਸਮ ਵਿਭਾਗ ਦਾ ਅਲਰਟ ਹੈ, ਇਸ ਕਰਕੇ ਵੀ ਆ ਜਾਂਦਾ ਕਿ ਸਾਡੇ ਕਿਸਾਨ ਜੋ ਬੰਦੋਬਸਤ ਕਰ ਸਕਦੇ ਨੇ ਉਹ ਬੰਦੋਬਸਤ ਕਰ ਲੈਣ। ਇਸ ਕਰਕੇ ਇਹੋ ਜਿਹੇ ਅਲਰਟ ਮੌਸਮ ਵਿਭਾਗ ਪਹਿਲਾਂ ਦੇਣ ਲੱਗ ਗਿਆ ਤੇ ਹੁਣ ਤਾਂ ਕੱਲ ਲੰਘੀ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮੌਸਮ ਵਿਭਾਗ ਦੇ ਇੱਕ ਸੌ ਪੰਜਾਹਵੇਂ ਸਥਾਪਨਾ ਦਿਵਸ ਦੇ ਉੱਤੇ ਇੱਕ ਨਵੀਂ ਐਪ ਵੀ ਜਾਰੀ ਕਰ ਦਿੱਤੀ ਹੈ।
ਜੀ ਸੋ ਢੁੱਲ ਸਾਹਿਬ, ਜਿੱਦਾਂ ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ Punjab ਦੇ ਪਾਰਟੀ ਨੇ Punjab ਨੂੰ ਮਿਲੀ ਹੈ ਤੇ Punjab ਦੇ ਲੋਕਾਂ ਲਗਾਤਾਰ ਚਿੰਤਾ ਦੇ ਵਿੱਚ ਨੇ ਕਿ ਪਾਰਟੀ ਨੂੰ ਸਹਿਯੋਗ ਮਿਲੇਗਾ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਬਾਰੇ ਨਹੀਂ ਬੋਲਣਾ ਚਾਹੀਦਾ, ਕਿਉਂਕਿ ਪਹਿਲਾਂ ਵੀ ਲੋਕ ਸਭਾ ਦੇ ਵਿੱਚ ਇੱਕ ਚੰਗੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਕਿਉਂਕਿ ਲਗਾਤਾਰ ਅੰਮ੍ਰਿਤਪਾਲ ਸਿੰਘ ਬਾਰੇ ਬੋਲਦੇ ਨਜ਼ਰ ਆਏ ਸੀ। ਜੀ
ਦੇਖੋ, ਇਹ ਤਾਂ ਹਰ ਬੰਦੇ ਦਾ ਆਪਣਾ ਏਜੰਡਾ ਹੈ, ਅਕਾਲੀ ਦਲ ਦਾ ਆਪਣਾ ਏਜੰਡਾ ਹੈ, ਹੋਰ ਮਾਮਲਿਆਂ ਦੇ ਵਿੱਚ ਆਪਣੇ ਏਜੰਡੇ ਨੇ। ਹੁਣ ਜਦੋਂ ਕੱਲ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੀ ਪਾਰਟੀ ਬਣਾ ਲਈ ਹੈ ਅਕਾਲੀ ਦਲ ਵਾਰਸ Punjab ਦੇ, ਉਹਦੇ ਬਾਰੇ ਤਾਂ ਸਾਡੇ ਮੁੱਖ ਮੰਤਰੀ ਵੀ ਕਹਿ ਗਏ ਨੇ ਕਿ ਪਾਰਟੀ ਬਣਾਉਣੀ, ਕੋਈ ਵੀ ਸਿਆਸੀ ਪਾਰਟੀ ਕੋਈ ਹੋਰ ਵੀ ਬਣਾਉਣਾ ਚਾਹੇ ਬਣਾ ਸਕਦੇ ਨੇ। Punjab ਦੀ ਇਹ ਜ਼ਮੀਨ ਬੜੀ ਜ਼ਰਖੇਜ਼ ਹੈ, ਉਹ ਕਹਿੰਦੇ ਇੱਥੇ ਕੁਝ ਵੀ ਪੈਦਾ ਹੋ ਸਕਦਾ ਹੈ ਪਰ ਇੱਥੇ ਨਫ਼ਰਤ ਨਹੀਂ ਪੈਦਾ ਹੋ ਸਕਦੀ। ਵੱਡੀ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕੋਈ ਪਾਰਟੀ ਜਦੋਂ ਮਰਜ਼ੀ ਚਾਹੇ ਉਹ ਜਦੋਂ ਮਰਜ਼ੀ ਆਪਣਾ ਇਹ ਸਿਸਟਮ ਬਣਾ ਸਕਦੀ ਹੈ, ਪਾਰਟੀ ਰਜਿਸਟਰਡ ਕਰ ਸਕਦੀ ਹੈ, ਉਹਦਾ ਅਧਿਕਾਰ ਹੈ। ਮੈਂ ਇਹ ਗੱਲ ਕਹਿੰਦਾ ਕਿ ਤੁਸੀਂ ਪਾਰਟੀਆਂ ਭਾਵੇਂ ਪੰਜ ਸੌ ਨਹੀਂ ਪੰਜ ਹਜ਼ਾਰ ਬਣਾ ਲਓ, ਪਰ ਲੋਕ ਆਧਾਰ ਕਿੰਨਾ ਕੁ ਹੈ? ਆ ਜਿਹੜੀਆਂ ਇੱਕ ਸੌ ਚਾਰ ਚਾਰ ਸਾਲ ਪੁਰਾਣੀਆਂ ਪਾਰਟੀਆਂ ਨੇ ਉਹਨਾਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ ਦਸ ਦਸ ਲੋਕ ਸਭਾ ਸੀਟਾਂ ਤੇ।
ਕੀ ਨਵੀਂ ਪਾਰਟੀ ਨੂੰ ਲੋਕ ਇੰਨੀ ਛੇਤੀ ਕਬੂਲ ਕਰ ਲੈਂਦੇ ਨੇ? ਬਹੁਤ ਸਾਰੇ ਲੋਕਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਆਮ ਆਦਮੀ ਪਾਰਟੀ Punjab ਦੇ ਵਿੱਚ ਪੈਰ ਪਸਾਰ ਗਈ, ਬਾਨਵੇਂ ਸੀਟਾਂ ਜਿੱਤ ਗਈ। ਇਹ ਇਹਨਾਂ ਦੇ ਕਰਕੇ ਨਹੀਂ ਹੋਇਆ। ਲੋਕ ਅੱਕੇ ਹੋਏ ਸਨ ਰਵਾਇਤੀ ਕਾਂਗਰਸੀ, ਅਕਾਲੀ, ਭਾਜਪਾ ਤੋਂ। ਇਹਨਾਂ ਨੂੰ ਕਿਤੇ ਵਹਿਮ ਹੋ ਗਿਆ ਹੋਵੇ ਵੀ ਸਾਡਾ ਹੀ ਸਾਰਾ ਕੁਝ ਬਣ ਗਿਆ। ਹੁਣ ਇਹ ਬਣੇ ਨੇ, ਹੁਣ ਪਤਾ ਲੱਗੂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਵਿੱਚ ਕਿੰਨੀ ਕੁ ਹਰਮਨ ਪਿਆਰਤੀ ਹੈ, ਪਿਆਰੀ ਹੈ। ਉਹਨਾਂ ਨੂੰ ਕੀ ਅਗਲੀਆਂ ਸਤਾਈ ਦੀਆਂ ਚੋਣਾਂ ਵਿੱਚ ਦੁਬਾਰਾ ਵੀ ਤਰਾਨਵੇਂ ਚੁਰਾਨਵੇਂ ਮਿਲ ਸਕਦੇ ਨੇ ਜਾਂ ਨਤੀਜਾ ਬਦਲ ਸਕਦਾ ਹੈ, ਇਹ ਤਾਂ ਉਦੋਂ ਦਾ ਸਮਾਂ ਦੱਸੇਗਾ। ਪਾਰਟੀਆਂ ਬਣਾਉਣੀਆਂ, ਪਾਰਟੀਆਂ ਚਲਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਬਣਾਉਣੀ ਬਹੁਤ ਸੌਖੀ ਹੈ। ਕਿ ਇਹ ਪਾਰਟੀ ਵੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਚੱਲ ਸਕੇਗੀ, ਸਮਾਂ ਦੱਸੇਗਾ। ਪਰ ਪਾਰਟੀ ਨੂੰ ਹੋਂਦ ਵਿੱਚ ਲਿਆਉਣਾ ਕੋਈ ਔਖਾ ਨਹੀਂ, ਚੋਣ ਕਮਿਸ਼ਨ ਕੋਲੇ ਰਜਿਸਟਰ ਹੋਣਾ ਹੁੰਦਾ ਹੈ। ਇਹ ਕਹਿੰਦੇ ਵੀ ਤਿੰਨ ਨਾਂ ਭੇਜੇ ਸੀ ਤੇ ਸਾਡਾ ਇਹ ਨਾਂ ਆ ਜਿਹੜਾ ਪਹਿਲੇ ਨੰਬਰ ਤੇ ਸੀ, ਇਹਨੂੰ ਚੋਣ ਕਮਿਸ਼ਨ ਨੇ ਮੰਨ ਲਿਆ ਤੇ ਸ਼੍ਰੋਮਣੀ ਅਕਾਲੀ ਦਲ ਵਾਰਸ Punjab ਦੇ ਨਵੀਂ ਪਾਰਟੀ Punjab ਵਿੱਚ ਹੋਂਦ ਵਿੱਚ ਆ ਗਈ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਜੋ ਲੋਕ ਸਾਡਾ ਪ੍ਰੋਗਰਾਮ YouTube, Facebook ਤੇ ਦੇਖ ਰਹੇ ਨੇ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ।